ਅੱਜ ਜਥੇਦਾਰ Kaunke ਸਾਹਿਬ ਜੀ ਦੇ, singh ਸਾਹਿਬ ਜੀ ਦੇ ਘਰੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਅਸੀਂ ਆਏ ਹਾਂ। ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰੀ ਗੱਲ ਜੋ ਹੈ ਉਹ ਸਾਰੀ ਸਮਝੀ ਹੈ ਤੇ ਅਸੀਂ ਪਹਿਲੇ ਵੀ ਆ ਪਰਿਵਾਰ ਪੰਥ ਦਾ ਪਰਿਵਾਰ ਹੈ ਤੇ ਅਕਾਲੀ ਦਲ ਦਾ ਪਰਿਵਾਰ ਹੈ ਤੇ ਮੈਂ ਸਾਰੇ ਪਰਿਵਾਰ ਨਾਲ, ਮੈਂ ਤੇ ਪ੍ਰਧਾਨ ਸਾਹਿਬ, ਐਸਜੀਪੀਸੀ ਪ੍ਰਧਾਨ ਸਾਹਿਬ ਨੇ ਪੂਰਾ ਵਿਸ਼ਵਾਸ ਦਿੱਤਾ ਹੈ ਕਿ ਅਸੀਂ ਜੋ ਕੁਝ ਵੀ ਲੀਗਲ ਹੋ ਸਕਦਾ ਹੈ, ਅਸੀਂ ਟੌਪ ਦੀ ਟੀਮ ਕ੍ਰੀਏਟ ਕਰਕੇ ਅਸੀਂ ਤਹਿ ਤੱਕ ਜਾਵਾਂਗੇ ਤੇ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਪਰਿਵਾਰ ਨੂੰ, ਉਦੋਂ ਤੱਕ ਸਮੁੱਚਾ ਅਕਾਲੀ ਦਲ ਤੇ ਐਸਜੀਪੀਸੀ ਦੀ ਟੀਮ ਅਸੀਂ ਲਗਾਤਾਰ ਜੋ ਜੋ ਸਾਨੂੰ ਕਿਤੇ ਵੀ ਜਾਣਾ ਪਏ, ਕੋਈ ਕੋਰਟ ਜਾਣਾ ਪਏ ਜਾਂ ਕੋਈ ਵੀ ਸਟੈਪ ਕਰਨਾ ਪਏ, ਅਸੀਂ ਉਹ ਚੱਕਾਂਗੇ।
ਦੇਖੋ ਜੀ, ਇਹਨਾਂ ਦਾ ਆਇਆਂ ਦਾ ਧੰਨਵਾਦ ਕਰਦੇ ਹਾਂ ਜਾਂਦੇ। ਅਕਾਲੀ ਦਲ ਇੱਕ ਸੋਚ ਹੈ, ਅਸੀਂ ਆਪਾਂ ਸੋਚ ਨੂੰ ਅੱਗੇ ਲੈ ਕੇ ਜਾਣਾ ਵਾ। ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਘਰੇ ਆਇਆ ਪ੍ਰਧਾਨ ਸਾਹਿਬ ਦੇ ਘਰੇ ਆਇਆਂ ਦਾ ਜੀ ਆਇਆਂ ਕਰਦੇ ਹਾਂ ਜਾਂਦੇ। ਬਾਕੀ ਪਰਿਵਾਰ ਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜਾਂਦੇ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਾਂਦੇ। ਬਾਕੀ ਜੋ ਚਲੋ ਸਾਡੀ ਜੋ ਪਰਿਵਾਰ ਦੇ ਹੈਗੇ ਸੀ, ਗੱਲਾਂ ਬਾਤਾਂ ਕੀਤੀਆਂ ਜਾਂਦੇ, ਜੋ ਸਾਡੀ ਮਾਤਾ ਸਾਰਾ ਚਲੋ ਹੋਇਆ ਜਾਂਦੇ, ਵਿਸ਼ਵਾਸ ਦਵਾਇਆ ਜਾਂਦੇ ਆ, ਠੀਕ ਹੈ ਨਾ।
ਕੀ ਗੱਲਬਾਤ ਕੀ ਹੋਈ?
ਹਾਂ। ਕਹਿੰਦੇ ਅਸੀਂ ਮਸਲਾ ਸਾਨੂੰ ਤਾਂ ਅੱਗੇ ਰੱਖਿਆ ਜਾਂਦਾ ਵੀ ਜੋ ਕਮੀ ਰਹਿ ਗਈਆਂ, ਉਹ ਪ੍ਰਧਾਨ ਜੀ ਕਹਿੰਦੇ ਵੀ ਜੋ ਰਹਿ ਗਏ ਸੀਗੇ ਉਹ ਅਸੀਂ ਪੂਰੇ ਹੀ ਕਰਾਂਗੇ। ਬਾਕੀ ਅਸੀਂ ਅਕਾਲੀ ਸੋਚਦੇ ਹੈਗੇ ਹਾਂ ਜਾਂਦੇ।